ਪੰਜਾਬ ਨੂੰ ਲੋੜ ਉਹਨਾਂ ਦੀ ਹੈ ਜਿਹੜੇ ਆਪਸੀ ਭਾਈਚਾਰਕ ਸਾਂਝ ਵਧਾਉਣ, ਜਿਹੜੇ ਦੇਸ਼ ਦੀ ਗੱਲ ਕਰਨ, ਦੇਸ਼ ਦੀ ਅਖੰਡਤਾ ਦੀ ਗੱਲ ਕਰਨ, ਰਾਸ਼ਟਰ ਦੀ ਗੱਲ ਕਰਨ। ਔਰ ਮੈਂ ਇਹੀ ਕਹਾਂਗਾ ਕਿ CM ਸਾਹਿਬ ਨੂੰ ਜਿਹੜਾ ਬੁਲਾਉਣਾ ਹੈ, ਉਹਨਾਂ ਦੀ ਗੋਲਕ ਦਾ ਜਿਹੜੀ ਤਕਲੀਫ ਹੈ ਉਹ ਸਾਹਮਣੇ ਆਈ ਹੈ। ਕਾਰਨ ਕੀ ਹੈ? CM ਸਾਹਿਬ ਨੂੰ ਇੱਕ ਹੋਰ ਕਹਾਂਗਾ ਕਿ ਗਰਗੱਜ ਪਿਛਲਾ ਜਿਹੜਾ ਜੀਵਨ ਬਤੀਤ ਕਰ ਚੁੱਕਿਆ, ਉਹਦੀ ਜਰੂਰ ਤਬਦੀਸ਼ ਕਰਾਈ ਜਾਵੇ। ਕਿੱਥੇ ਕਿੱਥੇ ਇਹਨੇ ਕਾਲਜਾਂ ਵਿੱਚ ਧੱਕੇ ਖਾਏ ਨੇ, ਕਿਹੜੀ ਕਿਹੜੀਆਂ NGOs ਦੇ ਨਾਲ ਕੰਮ ਕੀਤਾ, ਉਹ ਸਾਰਾ ਜਿਹੜਾ ਜੱਗ ਜ਼ਾਹਰ ਹੋਣਾ ਚਾਹੀਦਾ ਕਿ ਇਹ ਗਰਗੱਜ ਕਿਹੜੇ ਕਿਹੜੇ ਅਹੁਦਿਆਂ ਤੇ ਕਿਹੜੇ ਕਿਹੜੇ ਸਮੇਂ ਦੇ ਵਿੱਚ ਕੀ ਕੀ ਕਰਤੂਤਾਂ ਕਰਦਾ ਰਿਹਾ। ਕਾਰਨ ਕੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜਥੇਦਾਰ ਬਣਨ ਤੋਂ ਪਹਿਲਾਂ ਇਹ ਜ਼ਰੂਰ ਆਵੇ ਕਿ ਉਹਦਾ ਇੱਕ ਕਰੈਕਟਰ ਸਰਟੀਫਿਕੇਟ ਜਿਹੜਾ ਜ਼ਰੂਰ ਸਾਹਮਣੇ ਆਉਣਾ ਚਾਹੀਦਾ ਕਿ ਉਹਨੇ ਕਿਹੜੇ ਜੀਵਨ ਦੇ ਵਿੱਚ ਕੀ ਕੀਤਾ, ਕਿਹੜੇ ਸਮੇਂ ਕੀ ਕੀਤਾ। ਹਰ ਇੱਕ ਚੀਜ਼ ਸਾਹਮਣੇ ਆਉਣੀ ਚਾਹੀਦੀ ਤਾਂ ਜੋ ਉਹ ਜਿਹੜੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਆ, ਉਹ ਜਿਹੜੀ ਪੋਸਟ ਹੈ, ਉਹਨੂੰ ਕਲੰਕਿਤ ਨਾ ਕੀਤਾ ਜਾਵੇ, ਉੱਥੇ ਕੋਈ ਨਫ਼ਰਤ ਨਾ ਫੈਲਾਈ ਜਾਵੇ, ਉੱਥੇ ਅੱਤਵਾਦ ਨਾ ਫੈਲਾਇਆ ਜਾਵੇ, ਉੱਥੇ ਸਿਰਫ ਤੇ ਸਿਰਫ ਸਮਾਜ ਨੂੰ ਜੋੜਨ ਦਾ ਹੀ ਆਪਣਾ ਕੰਮ ਕੀਤਾ ਜਾਵੇ, ਜਿੱਥੇ ਦੇਸ਼ ਦੀ ਅਖੰਡਤਾ ਬਰਕਰਾਰ ਰਹੇ।